ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਜੀ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਉਮੀਦ ਹੈ ਜੀ ਤੁਹਾਨੂੰ ਕੱਲ੍ਹ ਦਾ ਸਾਡਾ ਬਲੌਗ ਪਸੰਦ ਆਇਆ ਹੋਊਗਾ ਤੇ ਤੁਸੀਂ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਹੈਗੇ ਹਾਂ ਪੂਰਾ ਦਿਨ ਘਰੇ ਹੀ, ਤੇ ਬਾਕੀ ਜੇ ਕੋਈ ਬਣਿਆ ਪ੍ਰੋਗਰਾਮ ਦੱਸਾਂਗੇ ਜਾਣ ਦਾ, ਫਿਲਹਾਲ ਹਜੇ ਕੋਈ ਪ੍ਰੋਗਰਾਮ ਨਹੀਂ। ਤੇ ਜੋ ਵੀ ਘਰ ਦੇ ਕੰਮ ਕਰਨੇ ਉਹ ਦਿਖਾਵਾਂਗੇ ਤੇ ਗੱਲਾਂ ਬਾਤਾਂ ਕਰਾਂਗੇ। ਸੋ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਖਾਂਦੇ ਹਾਂ ਪ੍ਰਸ਼ਾਦੇ। ਅੱਜ ਬਣਾਈ ਹੈਗੀ ਆਲੂ ਤੇ ਕਾਬਲੀ ਛੋਲਿਆਂ ਦੀ ਸਬਜ਼ੀ, ਬਹੁਤ ਘੈਂਟ ਬਣੀ ਹੈ। ਹਾਂ ਜੀ, ਹੁਣ ਕਰਦੇ ਹਾਂ ਆਪਾਂ ਕਮੈਂਟ ਕਰਨ ਵਾਲਿਆਂ ਦੇ ਨਾਮ ਅਨਾਉਂਸ ਤੇ ਉਹਨਾਂ ਦੀਆਂ ਦਿਖਾਵਾਂਗੇ ਡੀਪੀਆਂ। ਤੇ ਕੱਲ੍ਹ ਆਪਾਂ ਨੂੰ ਦੋ ਕਮੈਂਟ ਆਏ ਨੇ ਜੀ ਭੈਣ ਗਰੇਵਾਲ ਦੇ, ਪਰਮ ਗਰੇਵਾਲ ਦੇ, ਤੇ ਬਹੁਤ ਸੋਹਣੇ ਭੈਣ ਕਮੈਂਟ ਕਰਦੇ, ਅੱਗੇ ਵੀ ਕਰਦੇ ਨੇ ਹਰ ਰੋਜ਼, ਤੇ ਵਧੀਆ ਲੱਗਦਾ ਜਦੋਂ ਕਮੈਂਟ ਕਰਦੇ ਹੋ ਤੁਸੀਂ। ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਮੇਰੇ ਲਈ ਥੋੜ੍ਹਾ ਜਿਹਾ ਟਾਈਮ ਕੱਢਦੇ ਹੋ, ਬਲੌਗ ਦੇਖਦੇ ਹੋ ਮੇਰੇ ਤੇ ਕਮੈਂਟ ਕਰਦੇ ਹੋ, 1 ਮਿੰਟ ਦਾ ਟਾਈਮ ਕੱਢਦੇ ਹੋ ਨਾ ਕਮੈਂਟ ਕਰਨ ਲਈ, ਤੇ ਇਹੀ 1 ਮਿੰਟ ਤੁਹਾਡਾ ਮੇਰੇ ਲਈ ਲੱਖਾਂ ਦਾ ਹੈਗਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਦੂਸਰਾ ਕਮੈਂਟ ਆਇਆ ਜੀ ਭੈਣ ਬਲਜੀਤ ਕੌਰ ਦਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਹਰ ਰੋਜ਼ ਉਹ ਕਮੈਂਟ ਕਰਦੇ ਨੇ। ਤੇ ਹੋਰ ਕਿਸੇ ਦਾ ਕੱਲ੍ਹ ਕਮੈਂਟ ਨਹੀਂ ਆਇਆ, ਸਿਰਫ ਇਹੀ ਦੋ ਕਮੈਂਟ ਆਏ। ਤੇ ਚਲੋ ਦੇਖਿਆ ਜਿਨ੍ਹਾਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਉਹ ਵੀ ਮੇਰੇ ਵਾਸਤੇ ਥੋੜ੍ਹਾ ਜਿਹਾ ਤਾਂ ਟਾਈਮ ਕੱਢਦੇ ਨੇ ਕਿ ਨਾ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈਗਾ। ਤੇ ਇੱਦਾਂ ਹੀ ਬਲੌਗ ਨੂੰ ਦੇਖਦੇ ਰਹੋ, ਸਾਰਾ ਪੂਰਾ ਬਲੌਗ ਦੇਖਿਆ ਕਰੋ, ਇੱਦਾਂ ਹੀ ਪਿਆਰ ਦਿੰਦੇ ਰਹੋ। ਤੇ ਆਪਣਾ ਬਸ ਸਬਸਕ੍ਰਾਈਬ ਆਪਣੇ ਪੂਰੇ ਨੇ, ਵਾਚ ਟਾਈਮ ਘੱਟ ਹੈ, ਉਹ ਵਾਚ ਟਾਈਮ ਪੂਰਾ ਕਰਾ ਦਿਓ ਪਲੀਜ਼। ਤੇ ਫਿਰ ਆਪਾਂ ਇਹ ਵੀ ਤੁਹਾਡੇ ਨਾਲ ਵਾਅਦਾ ਰਿਹਾ, ਜਦੋਂ ਚੈਨਲ ਮੋਨੋਟਾਈਜ਼ ਹੋ ਗਿਆ, ਕੋਈ ਆਮਦਨ ਆਊ ਚੈਨਲ ਤੋਂ, ਤਾਂ ਪਹਿਲਾਂ ਆਪਾਂ ਸਾਰਿਆਂ ਨੂੰ ਇਨਵਾਈਟ ਕਰਾਂਗੇ, ਇਨਵਾਈਟ ਕਰਕੇ ਪਾਰਟੀ ਕਰਾਂਗੇ। ਤੇ ਪਰ ਹਜੇ ਮਿਹਨਤ ਕਾਫੀ ਲੱਗਣੀ ਹੈ, ਵਾਚ ਟਾਈਮ ਕਾਫੀ ਘੱਟ ਹੈ, ਕਿਉਂਕਿ ਇਹਨਾਂ ਦੇ ਉੱਤੇ, ਆਪਣੇ ਬਲੌਗ ਦੇ ਉੱਤੇ ਵਿਊ ਬਹੁਤ ਘੱਟ ਆਉਂਦੇ ਨੇਗੇ। ਤੇ ਜੇ ਵਿਊ ਕਾਫੀ ਆਉਣਗੇ ਤਾਂ ਵਾਚ ਟਾਈਮ ਪੂਰਾ ਹੋਊਗਾ ਤੇ ਫਿਰ ਆਪਣਾ ਚੈਨਲ ਮੋਨੋਟਾਈਜ਼ ਹੋਊਗਾ। ਤੇ ਫਿਰ ਕੋਈ ਮਾੜੀ ਮੋਟੀ ਕੋਈ ਆਮਦਨ ਆਈ ਤਾਂ ਆਪਾਂ ਜ਼ਰੂਰ ਸਾਰਿਆਂ ਤੋਂ ਪਹਿਲਾਂ ਆਪਣੀ ਫੇਸਬੁੱਕ ਫੈਮਿਲੀ ਦਾ ਧੰਨਵਾਦ ਕਰਾਂਗੇ, ਪਾਰਟੀ ਕਰਾਂਗੇ ਸਾਰਿਆਂ ਨੂੰ। ਤੇ ਇਹ ਵਾਅਦਾ ਤੁਹਾਡੇ ਨਾਲ, ਜ਼ਰੂਰ ਕਰਾਂਗੇ ਪਾਰਟੀ। ਤੇ ਤੁਸੀਂ ਇੱਦਾਂ ਹੀ ਬਲੌਗ ਨੂੰ ਵੱਧ ਤੋਂ ਵੱਧ ਦੇਖਦੇ ਰਹੋ, ਕਮੈਂਟ ਕਰ ਦਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਥੋੜ੍ਹੀ ਜਿਹੀ ਹੈਲਪ ਹੋ ਜੂਗੀ। ਤੁਹਾਡੀ ਥੋੜ੍ਹੀ ਜਿਹੀ ਹੈਲਪ ਦੇ ਨਾਲ ਚਲੋ ਸਾਡਾ ਕਾਫੀ ਵਧੀਆ ਚੱਲ ਜਾਣਾ ਕੰਮ, ਹੈ ਨਾ। ਤੇ ਮਿਹਨਤ ਕਰਦੇ ਨੂੰ ਤਾਂ ਕਾਫੀ ਟਾਈਮ ਹੋ ਗਿਆ, ਪਰ ਹਜੇ ਵੀ ਕੋਈ ਮਿਹਨਤ ਦਾ ਐਡਾ ਫਲ ਨਹੀਂ ਮਿਲਿਆ।
ਤੇ ਬੇਨਤੀ ਹੈ, ਜ਼ਰੂਰ ਕਰਿਓ ਕਿਰਪਾ, ਤੁਹਾਡੇ ਵੱਸ ਹੀ ਹੈ ਸਾਰਾ, ਹੈ ਨਾ, ਤੁਸੀਂ ਕਰ ਸਕਦੇ ਹੋ। ਤੇ ਆਪਾਂ ਤੁਹਾਡੇ ਨਾਲ ਹੀ ਹਾਂ, ਇਹ ਚੈਨਲ ਵੀ ਤੁਹਾਡਾ ਹੀ ਹੈ। ਤੇ ਬਸ ਇਹੀ ਗੱਲਾਂ ਬਾਤਾਂ ਤੀਆਂ, ਹੋਰ ਜ਼ਿਆਦਾ ਆਪਾਂ ਨੂੰ ਗੱਲਾਂ ਆਉਂਦੀਆਂ ਨਹੀਂ ਕਰਨੀਆਂ। ਜਿੰਨੀਆਂ ਕੁ ਵੀ ਆਉਂਦੀਆਂ ਨੇ ਆਪਾਂ ਚਲੋ ਸਾਂਝੀਆਂ ਕਰ ਲੈਂਦੇ ਹਾਂ ਤੁਹਾਡੇ ਨਾਲ, ਹੈ ਨਾ। ਤੇ ਜਦੋਂ ਸਾਰਿਆਂ ਦੇ ਕਮੈਂਟ ਆਉਂਦੇ ਨੇ ਨਾ, ਆਪਾਂ ਇੱਦਾਂ ਗੱਲਾਂ ਬਾਤਾਂ ਕਰਦੇ ਹਾਂ ਤਾਂ ਬਹੁਤ ਵਧੀਆ ਲੱਗਦਾ, ਮਨ ਨੂੰ ਖੁਸ਼ੀ ਮਿਲਦੀ ਹੈਗੀ ਤੇ ਇੱਦਾਂ ਲੱਗਦਾ ਹੈ ਨਾ ਵੀ ਸਾਰੇ ਆਪਣੇ ਹੀ ਨੇ। ਤੇ ਜਿਹੜੇ ਭੈਣ ਭਾਈ ਆਪਾਂ ਨੂੰ ਕਮੈਂਟ ਕਰਦੇ ਨੇ ਤੇ ਉਹ ਮੈਨੂੰ ਇੱਦਾਂ ਹੀ ਲੱਗਦਾ ਵੀ ਮੇਰੇ ਆਪਣੇ ਭੈਣ ਭਾਈ ਨੇ ਸਕੇ, ਤੇ ਇੰਨਾ ਮਤਲਬ ਪਿਆਰ ਦਿੰਦੇ ਨੇ, ਵਧੀਆ ਲੱਗਦਾ ਹੈਗਾ। ਤੇ ਵੈਸੇ ਅੱਜ ਮੌਸਮ ਕਾਫੀ ਖਰਾਬ ਜਿਹਾ ਹੋਇਆ ਪਿਆ, ਬਾਹਰ ਹਵਾ ਚੱਲਦੀ ਬਹੁਤ ਤੇਜ਼ ਤੇ ਬੱਦਲ ਹੋਏ ਹੋਏ ਨੇ ਥੋੜ੍ਹੇ ਥੋੜ੍ਹੇ ਜਿਹੇ, ਧੁੱਪ ਨਹੀਂ ਪ੍ਰੋਪਰ ਹੈਗੀ, ਮੱਧਮ ਜਿਹੀ ਧੁੱਪ ਨਿਕਲੀ ਹੋਈ ਹੈ। ਤੇ ਬਾਕੀ ਚਲੋ ਹੁਣ ਦਾਣਿਆਂ ਦਾ ਤਾਂ ਸਭ ਦਾ ਨਿਬੜ ਗਿਆ, ਹੈ ਨਾ, ਰਹਿੰਦਾ ਤਾਂ ਤੂੜੀ ਰਹਿੰਦੀ ਹੈ ਕਿਸੇ ਕਿਸੇ ਦੀ, ਉਹ ਵੀ ਤਕਰੀਬਨ ਨਿਬੜਨ ਦੇ ਨੇੜੇ ਹੀ ਨੇਗੀਆਂ। ਤੇ ਕਿਸੇ ਦੀ ਥੋੜ੍ਹੀ ਘਣੀ ਤੂੜੀ ਰਹਿੰਦੀ ਹੈ, ਚਲੋ ਉਹ ਵੀ ਵਾਹਿਗੁਰੂ ਦੋ ਚਾਰ ਦਿਨ ਹੋਰ ਦੇ ਦੇਵੇ ਤਾਂ ਸਾਰਿਆਂ ਦੇ ਕੰਮ ਨਿਬੜ ਜਾਣਗੇ। ਫਿਰ ਉਹ ਤੋਂ ਬਾਅਦ ਮੀਂਹ ਪਾ ਦੇਵੇ ਜਿੰਨਾ ਪਾਉਣਾ, ਫਿਰ ਤਾਂ ਸਮਾਂ ਦੀ ਫਾਇਦਾ ਮੀਂਹ ਦਾ ਇਹ ਤੋਂ ਬਾਅਦ। ਤੇ ਹੁਣ ਥੋੜ੍ਹਾ ਜਿਹਾ ਨੁਕਸਾਨ ਹੈ, ਚਲੋ ਉਹ ਵੀ ਕੋਈ ਨੁਕਸਾਨ ਨਹੀਂ, ਥੋੜ੍ਹੀਆਂ ਤੂੜੀਆਂ ਹੀ ਰਹਿੰਦੀਆਂ ਨੇ, ਕੋਈ ਜ਼ਿਆਦਾ ਚੱਕਰ ਨਹੀਂ ਹੈਗਾ। ਤੇ ਚਲੋ ਜੀ, ਇਹ ਤੋਂ ਬਾਅਦ ਹੋਰ ਮਿਲਦੇ ਹਾਂ ਤੇ ਦੇਖਦੇ ਹਾਂ। ਮੈਂ ਹੁਣ ਹੈਗਾ ਤੇ ਵਿਹਲਾ, ਮੈਂ ਕਿਹਾ ਚਲੋ ਆਪਾਂ ਬੈਠੇ ਬੈਠੇ ਇੰਨੇ ਕਮੈਂਟਾਂ ਦੇ ਜਵਾਬ ਦੇ ਦਈਏ, ਰਿਪਲਾਈ ਕਰ ਦਈਏ ਕਮੈਂਟਾਂ ਦਾ। ਤੇ ਉਸ ਤੋਂ ਬਾਅਦ ਹੁਣ ਜੋ ਵੀ ਕਿਤੇ ਕਰਾਂਗੇ, ਕਿਧਰੇ ਜਾਣਾ ਆਉਣਾ ਹੋਇਆ ਜਾਂ ਕੁਛ ਕੋਈ ਕੰਮ ਕਾਰ ਹੋਇਆ ਤਾਂ ਉਹ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੋ ਕਮੈਂਟ ਕਰਦੇ ਰਹੋ। ਕਮੈਂਟ ਕਰਨ ਵਾਲਿਆਂ ਦਾ, ਲਾਈਕ ਕਰਨ ਵਾਲਿਆਂ ਦਾ, ਸ਼ੇਅਰ ਸ਼ਾਇਦ ਹੀ ਕਰਦੇ ਨੇ, ਪਤਾ ਨਹੀਂ ਲੱਗ ਰਿਹਾ ਸ਼ੇਅਰ ਹੁੰਦਾ ਕਿ ਨਾ। ਤੇ ਬਲੌਗ ਦੇਖਣ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਆਪਾਂ ਪਹਿਲੇ ਆਏ ਕਮੈਂਟਾਂ ਦਾ ਹਜੇ ਰਿਪਲਾਈ ਦਿੰਦੇ ਹੀ ਤੇ ਨਾਲ ਦੀ ਨਾਲ ਇੱਕ ਆਪਾਂ ਨੂੰ ਕਮੈਂਟ ਹੋਰ ਆਇਆ, ਬਹੁਤ ਸੋਹਣਾ ਕਮੈਂਟ ਆਇਆ ਹੈਗਾ। ਤੇ ਉਹ ਨੇ ਜੀ ਕਮੈਂਟ ਕਰਨ ਵਾਲੇ ਹਰਪ੍ਰੀਤ ਧਾਲੀਵਾਲ, ਅੱਜ ਪਹਿਲੀ ਵਾਰ ਉਹਨਾਂ ਦਾ ਕਮੈਂਟ ਆਇਆ। ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਭੈਣ ਹੋ ਜਾਂ ਭਰਾ, ਇਹ ਦੇਖੋ ਮੈਨੂੰ ਨਹੀਂ ਪਤਾ ਹਾਲੇ, ਦੱਸਿਓ ਜ਼ਰੂਰ ਕਮੈਂਟ ਕਰਕੇ ਵੀ ਆਪਾਂ ਭਰਾ ਆਵਾਂਗੇ ਜਾਂ ਆਪਾਂ ਭੈਣ ਭਰਾ ਆਵਾਂਗੇ, ਹੈ ਨਾ, ਇਹ ਜ਼ਰੂਰ ਦੱਸਿਓ। ਤੇ ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣਾ ਕਮੈਂਟ ਕਰਿਆ, ਮੇਰੀ ਰੂਹ ਖੁਸ਼ ਹੋ ਗਈ ਬਿਲਕੁਲ। ਤੇ ਦੂਸਰੀ ਗੱਲ, ਸਾਡੇ ਕੂੰਡਾ ਸੋਟਾ ਹੀ ਕਹਿੰਦੇ ਨੇ ਨਾ, ਤੁਸੀਂ ਕਹਿ ਦੇ ਵੀ ਕੂੰਡਾ ਸੋਟਾ ਨਹੀਂ, ਵੀ ਕੂੰਡਾ ਡੰਡਾ ਹੁੰਦਾ ਹੈ, ਪਰ ਸਾਡੇ ਸੋਟਾ ਕਹਿੰਦੇ ਨੇ ਇਹਨੂੰ ਬਿਲਕੁਲ। ਅਸੀਂ ਪਹਿਲਾਂ ਤੋਂ ਕੂੰਡਾ ਸੋਟਾ ਹੀ ਕਹਿੰਦੇ ਹੈਗੇ।
ਤੇ ਤੁਹਾਡੇ ਕਨੀ ਡੰਡਾ ਕਹਿੰਦੇ ਹੋਣਗੇ, ਤੁਸੀਂ ਸ਼ਾਇਦ ਹੋਰ ਇਲਾਕੇ ਦੇ ਵਿੱਚੋਂ ਹੋਵੋ, ਹਨਾ। ਤੇ ਸਾਡਾ ਇਲਾਕਾ ਹੈਗਾ ਸੰਗਰੂਰ ਦਾ, ਤੇ ਤੁਹਾਨੂੰ ਪਤਾ ਹੈ ਸੰਗਰੂਰ ਦੀ ਥੋੜ੍ਹੀ ਬੋਲੀ ਵੱਖਰੀ ਹੈ, ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਹੈ ਸੰਗਰੂਰ ਇਲਾਕੇ ਦੀ ਬੋਲੀ, ਤੇ ਸਾਡੀ ਬੋਲੀ ਥੋੜ੍ਹੀ ਸਾਰਿਆਂ ਤੋਂ ਹੀ ਵੱਖਰੀ ਹੈ।
ਚਾਚਾ ਜੀ, ਵੀਡੀਓ ਬਣਾ ਰਹੇ ਸੀ।
ਲਓ ਜੀ, ਵਿੱਚ ਦੀ ਆ ਕੇ ਤੇ ਗਾਹਕ ਥੋੜ੍ਹੇ ਜਿਹੇ, ਤਾਂ ਕਰਕੇ ਵੀਡੀਓ ਰੋਕਣੀ ਪੈ ਗਈ ਤੀ। ਤੇ ਇਹੀ ਹੈਗਾ ਜੀ ਵੀ ਅਸੀਂ ਇਹਨੂੰ ਡੰਡਾ ਕਹਿੰਦੇ ਆ, ਸੌਰੀ, ਸੋਟਾ ਕਹਿੰਦੇ ਆ, ਤੇ ਤੁਹਾਡੇ ਵੱਲ ਕੂੰਡਾ ਕਹਿੰਦੇ ਹੋਣਗੇ। ਤੇ ਆਪਾਂ ਉਹਨਾਂ ਦੇ ਬਲੌਗ ਦਾ ਕਮੈਂਟ ਦਾ ਵੀ ਸਕਰੀਨਸ਼ਾਟ ਲਗਾਇਆ, ਦੇਖੋ ਬਹੁਤ ਸੋਹਣਾ ਕਮੈਂਟ ਕਰਿਆ। ਧੰਨਵਾਦ ਜੀ ਬਹੁਤ ਬਹੁਤ, ਤੁਸੀਂ ਹਾਜ਼ਰੀ ਲਵਾਈ ਮੇਰੇ ਬਲੌਗ ਦੇ ਉੱਤੇ, ਮੇਰੇ ਲਈ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਹੁਣ ਪੀਂਦੇ ਹਾਂ ਦੁਪਹਿਰ ਦੀ ਚਾਹ ਤੇ ਖਾਵਾਂਗੇ ਇੱਕ ਰੋਟੀ, ਉਹ ਵੀ ਅਚਾਰ ਨਾਲ, ਮਿਰਚ ਦੇ ਅਚਾਰ ਨਾਲ ਉੱਤੇ ਰੱਖ ਕੇ ਰੋਟੀ ਦੇ ਅਚਾਰ ਬਹੁਤ ਸਵਾਦ ਲੱਗਦੀ ਹੈ। ਤੇ ਦੇਖੋ ਜੀ, ਮੌਸਮ ਕਿਵੇਂ ਦਾ ਹੋਇਆ ਪਿਆ ਅੱਜ ਹੋਰ ਤਰ੍ਹਾਂ ਦਾ, ਤੇਜ਼ ਹਵਾ ਚੱਲਦੀ ਕਾਫੀ ਤੇ ਬੱਦਲ ਹੋਏ ਹੋਏ ਨੇ। ਉੱਧਰ ਪਾਈ ਪਈ ਆਪਣੀ ਕਣਕ ਸੁੱਕਣੀ, ਜਿਹੜੀ ਤੂੜੀ ਦੇ ਮਸ਼ੀਨ ਚੋਂ ਨਿਕਲੇ, ਤੂੜੀ ਵਾਲੀ ਚੋਂ। ਇੱਧਰ ਆਪਣੇ ਦੇਖੋ ਬੂਟੇ ਕਿੰਨੇ ਸੋਹਣੇ ਲੱਗਦੇ ਨੇ, ਦੇਖੋ ਜੀ। ਆਪਾਂ ਚਾਹ ਪਾਣੀ ਪੀ ਲਿਆ ਤੇ ਆ ਗਏ ਦੁਕਾਨ ਦੇ ਵਿੱਚ। ਹੁਣ ਆ ਗਏ ਤੇ ਕੁਝ ਕਸਟਮਰ, ਉਹਨਾਂ ਨੂੰ ਕੱਪੜਾ ਲੀੜਾ ਦਿਖਾਏ ਤੇ ਹੁਣ ਫੇਰ ਆਪਾਂ ਸ਼ਾਮ ਤੱਕ ਦੁਕਾਨ ਦੇ ਵਿੱਚ ਹੀ ਲਾਵਾਂਗੇ ਡਿਊਟੀ। ਲਓ ਜੀ, ਕੱਪੜੇ ਖਰੀਦ ਕੇ ਹਾਲੇ ਉਹ ਇੱਥੇ ਹੀ ਛੱਡ ਗਏ, ਉਹ ਅੱਗੇ ਗਏ ਨੇ ਕਰਿਆਨੇ ਦੀ ਦੁਕਾਨ ਤੇ। ਆ ਪਏ ਨੇ ਤੇ ਕਹਿੰਦੇ ਅਸੀਂ ਮੁੜਦੇ ਹੋਏ ਚੱਕ ਕੇ ਲੈ ਜਾਵਾਂਗੇ। ਇਹਨਾਂ ਨੇ ਲੈਤੀਆਂ ਨੇ ਦੋ ਬੈੱਡ ਸ਼ੀਟ ਤੇ ਇੱਕ ਚੁੰਨੀ, ਪੈਕ ਕਰਕੇ ਰੱਖ ਗਏ ਤੇ ਹੁਣ ਮੁੜਦੇ ਹੋਏ ਚੱਕ ਕੇ ਲੈ ਜਾਣਗੇ। ਕਹਿੰਦੇ ਅਸੀਂ ਅੱਗੇ ਜਾ ਆਈਏ ਕਰਿਆਨੇ ਦੀ ਦੁਕਾਨ ਤੇ। ਦੇਖੋ, ਜਿਹੜੇ ਉਹ ਸਾਹਮਣੇ ਤਖਤੇ ਨੇ, ਇਹ ਆਪਣਾ ਬਾਹਰਲਾ ਘਰ। ਇੱਥੇ ਲਾਏ ਹੋਏ ਨੇ ਆਪਣੇ ਪਿਆਜ਼ ਤੇ ਇੱਕ ਪਾਥੀਆਂ ਪੱਥਦੇ ਹੁੰਦੇ ਇੱਥੇ। ਤੇ ਅੱਜ ਪੱਟਦੇ ਹਾਂ ਆਪਾਂ ਉੱਥੋਂ ਪਿਆਜ਼, ਉਹਨਾਂ ਦੀ ਲਿਆਉਂਦੇ ਹਾਂ ਵੀਡੀਓ ਬਣਾ ਕੇ ਤੇ ਉਹ ਵੀ ਦਿਖਾਉਂਦੇ ਹਾਂ ਤੁਹਾਨੂੰ। ਆਪਣੀ ਦੁਕਾਨ ਨੂੰ ਬਿਲਕੁਲ ਸਾਹਮਣਾ ਗੇਟ ਹੈ ਆਪਣੇ ਬਾਹਰਲੇ ਘਰ ਦਾ।
ਅੱਜ ਪੱਟ ਰਹੇ ਹਾਂ ਗੰਢੇ। ਗੰਢੇ ਮੋਟੇ ਬਹੁਤ ਨੇ ਤੇ ਬਰੀਕ ਵੀ ਬਹੁਤ ਨੇ। ਲਾਤੀ ਢੇਰੀ ਪੱਟ ਕੇ। ਦੇਖੋ, ਉਹ ਸਾਡੀਆਂ ਗੰਢਿਆਂ ਦੇ ਵਿੱਚ ਪਾਥੀਆਂ ਪੱਥੀਆਂ ਹੋਈਆਂ ਨੇ, ਪਾਥੀਆਂ ਪੱਥ ਕੇ ਵੀ ਧਰੀਆਂ ਹੋਈਆਂ ਨੇ। ਤੇ ਇੱਧਰ ਬੰਦਾ ਸਾਡਾ ਗੰਢੇ ਪੱਟ ਰਿਹਾ। ਹਲਾਂ ਤੇ ਵੀ ਪਾਥੀਆਂ ਧਰੀਆਂ ਹੋਈਆਂ ਨੇ। ਇਹ ਗੰਢੇ ਵਿਕਾਊ ਵੀ ਹੋਣਗੇ, ਜਿੰਨੇ ਕੁ ਵਧਣਗੇ ਉਹ ਵੇਚਾਂਗੇ ਵੀ, ਨਹੀਂ ਫਿਰ ਮੰਡੀ ਤੇ ਕੋਟਲੇ ਲੈ ਕੇ ਜਾਵਾਂਗੇ। ਦੋ ਤਿੰਨ ਕਿਆਰੇ ਗੰਢਿਆਂ ਦੇ ਨੇ। ਦੇਖੋ, ਇਹ ਇੱਥੇ ਤੱਕ ਨੇ। ਹੈਗਾ ਵਿੱਘਾ ਗੰਢਿਆਂ ਦਾ ਇੱਕ। ਪਿਆਜ਼ ਦੀ ਪਟਾਈ ਚਾਲੂ ਹੈ ਜੀ।
ਲਓ ਜੀ, ਹੋ ਗਈ ਸ਼ਾਮ ਬਿਲਕੁਲ, ਤੇ ਆਪਾਂ ਹੁਣ ਕਰਦੇ ਹਾਂ ਇਸ ਵਲੌਗ the and, ਤੇ ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਨਵੇਂ ਵਲੌਗ ਦੇ ਨਾਲ। ਤੇ ਤੁਸੀਂ ਸਾਡੇ ਵਲੌਗ ਨੂੰ ਪੂਰਾ ਦੇਖਿਓ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਬਾਕੀ ਜਿਹੜੇ ਜਿਹੜੇ ਵੀ ਕਮੈਂਟ ਨਹੀਂ ਕਰਦੇ, ਉਹ ਵੀ ਜ਼ਰੂਰ ਕਰਿਓ। ਤੇ ਅੱਜ ਇੱਕ ਨਵਾਂ ਮੈਂਬਰ ਆਪਣੀ ਫੈਮਿਲੀ ਵਿੱਚ ਐਡ ਹੋਇਆ ਕਮੈਂਟਾਂ ਨਾਲ। ਤੇ ਇੱਦਾਂ ਬੇਨਤੀ ਜੀ, ਹੋਰ ਵੀ ਨਵੇਂ ਨਵੇਂ ਮੈਂਬਰ ਆਓ, ਜ਼ਰੂਰ ਕਮੈਂਟ ਕਰੋ ਤੇ ਦੱਸਿਆ ਕਰੋ ਕੀ ਕਮੀ ਪੇਸ਼ੀ ਹੈ ਵਲੌਗ ਦੇ ਵਿੱਚ, ਆਪਾਂ ਜ਼ਰੂਰ ਉਹਨੂੰ ਦੂਰ ਕਰਾਂਗੇ। ਤੇ ਬਾਕੀ ਕਿਵੇਂ ਦੇ ਲੱਗਦੇ ਨੇ, ਇੰਨਾ ਕੁ ਜ਼ਰੂਰ ਦੱਸ ਦਿਆ ਕਰੋ, ਵਧੀਆ ਲੱਗਦੇ ਨੇ ਤਾਂ ਵੀ ਦੱਸ ਦਿਆ ਕਰੋ। ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਵਿੱਚ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।